ਫੌਜ ਨੇ ਗੁਰੇਜ਼ ਬੰਦੀਪੁਰਾ ਦੇ ਵਿੱਚ ਐਲਓਸੀ ਦੇ ਨਾਲ ਸਰਹੱਦੀ ਬੱਚਿਆਂ ਦੇ ਲਈ ਸਨੋਮੈਨ ਮੁਕਾਬਲੇ ਕਰਵਾਏ ਫੌਜ ਨੇ ਉੱਤਰੀ ਕਸ਼ਮੀਰ ਦੇ ਬੰਦੀਪੁਰਾ ਜ਼ਿਲ੍ਹੇ ਦੀ ਗੁਰੇਜ਼ ਘਾਟੀ ਦੇ ਵਿੱਚ ਕੰਟਰੋਲ ਲੇਖਾ ਖੇਤਰ ਦੇ ਨੇੜੇ ਉੱਚੇ ਮੈਦਾਨ ਬਾਗ ਟੂਰਜ਼ ਵਿੱਚ ਸਰਹੱਦੀ ਬੱਚਿਆਂ ਦੇ ਲਈ ਸਨੋਮੈਨ ਮੁਕਾਬਲਿਆਂ ਦਾ ਆਯੋਜਨ ਕੀਤਾ ਸਨੋਮੈਨ ਮੁਕਾਬਲਿਆਂ ਦੇ ਵਿੱਚ ਬਾਗ ਤੌਰ ਇਲਾਕੇ ਦੇ 50 ਤੋਂ 55 ਲੜਕੇ ਲੜਕੀਆਂ ਨੇ ਹਿੱਸਾ ਲਿਆ ਮੁਕਾਬਲਿਆਂ ਦੇ ਅੰਤ ਵਿੱਚ ਪਹਿਲਾ ਦੂਜਾ ਅਤੇ ਤੀਜਾ ਸਥਾਨ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਇਸ ਦੌਰਾਨ ਇਲਾਕੇ ਦੇ ਬੱਚਿਆਂ ਨੇ ਆਪਣੇ ਇਲਾਕੇ ਦੇ ਵਿੱਚ

Uh, सुनो का मज़ा लिया हमें uh, हमारे साथ ही हमें हमने सुनो में इनका कम्पटिशन लिया uh, स्नो हाउस बनाए बहुत अच्छा मज़ा था इन्जॉय किया बच्चों ने बच्चों ने पार्टिसिपेट भी किया और हम कमांडिंग ऑफिसर का शुक्रिया अदा करने कर, करते हैं कि जिन्होंने हमें हौसला अफजाई दी और uh, इनामों से नवाजा uh, तो बच्चे बहुत खुश थे uh, वो बोल रहे कि हमें ऐसा uh, ही सपोर्ट मिले और uh, हम आगे कंपटीशन ऐसे ही करते जाए न्यूज़ के लिए श्रीनगर तो तौशिफ वानी की रिपोर्ट